ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ ਇੱਕ ਹੌਲੇ ਭਾਅ 'ਚ ਮੱਝ ਤੁਹਾਨੂੰ ਦਿਖਾਉਣੀ ਆ, ਜਿਨ੍ਹਾਂ ਦੇ ਵਿੱਚੋਂ 2 ਗਾਵਾਂ ਸੂਈਆਂ ਵਾ, ਇੱਕ ਗੱਭਣ ਆ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਂ ਆਪਣਾ ਭਾਈ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਕਰੀ।
7529071481 ਜੀ।
ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਕਰ ਲਈਏ।
ਤਾਜੀ ਸੂਈ ਭਾਜੀ। ਹਾਂਜੀ,
ਤੋਰ ਦੇ ਕਰੀ। ਹੈਗੀਆਂ ਸਾਰੀਆਂ ਕ੍ਰੋਸ 'ਚ ਆ, ਗਰਮੀਆਂ 'ਚ ਚੋਣ ਵਾਲੀਆਂ।
ਜਰਸੀ ਕਰਾਉਣ ਜੋ ਭਾਜੀ। ਹਾਂਜੀ ਹਾਂਜੀ
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਕੋਈ ਯਾਰ ਭਾਜੀ ਠੰਡੀ ਸੀਲ ਜੋ ਬੈੜ ਥਣ ਥੁਣ ਬੜਾ ਵਿੱਥਾਂ ਤੇ ਲੱਗਾ ਜੋ ਬੈੜ ਨੂੰ ਚਵਾ ਚੂ ਬੜਾ ਲਾ ਦੇ ਬੱਚਾ।
ਠੀਕ ਆ, ਠੀਕ ਹੈ।
ਹਾਂਜੀ, ਸੂਈ ਨੂੰ ਭਾਜੀ 10 ਕੁ ਦਿਨ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? 10 ਦਿਨ ਹੋ ਗਏ ਆ।
ਹਾਂਜੀ
ਤੇ ਆ ਵੱਛਾ ਜੇ ਤੇ ਮਗਰ?
ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਹਰੀ ਭਾਜੀ ਕੰਡੇ ਵਾਲਾ ਤੇ 14 ਲੀਟਰ ਹੋਊਗਾ ਬਿਲਕੁਲ ਤਿਆਰ ਭਾਜੀ।
ਤਿਆਰ ਬਿਲਕੁਲ।
ਕੋਈ ਦੋ ਟਾਈਮ ਆਪਣੀ ਚੋਈ ਖੜੇ, ਤਸੱਲੀ ਕਰਕੇ ਖੜੇ।
ਇਹ ਆ ਕਿ ਘਰੋਂ ਚਵਾਈ ਕਰਕੇ ਖੜੇ ਆ ਨਾ, ਗਰਮੀ ਦਾ ਮੌਸਮ ਆ, ਕਿਤੇ ਕਿਸੇ ਦੀ ਸੇਵਾ ਵੱਧ ਆ, ਕਿਸੇ ਦੀ ਘੱਟ ਆ,
ਹਾਂਜੀ ਭਾਜੀ, ਦੋ ਟਾਈਮ। ਹਾਂਜੀ ਹਾਂਜੀ
ਆਪਣੀ
ਤੇ
ਹਾਂਜੀ ਭਾਜੀ, ਤਸੱਲੀ
ਤਸੱਲੀ ਕਰਕੇ ਵੀਰ
ਇੱਥੋਂ ਹੀ ਤਸੱਲੀ ਕਰੇ।
ਕਰਕੇ ਭਾਜੀ 14 ਲੀਟਰ। ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਅਜੇ ਤੇ ਵਾਧੂਗੀ ਦੁੱਧ ਹੋਰ ਹਨਾ?
ਦੁੱਧ ਹਰੀ ਭਾਜੀ 2 ਕਿਲੋ ਹੋਰ ਵਾਜੂਗੀ। ਹਾਂਜੀ, 15 ਤੋਂ ਪਲੱਸ ਹੀ ਚੱਲੂਗੀ।
ਅੱਛਾ, 15 16 ਦੇ ਲਾਗੇ, 15 16 ਦੇ ਲਾਗੇ ਚਵਾਈ ਜਾਊਗੀ ਜਿਹੜਾ ਹਨਾ।
ਹਾਂਜੀ ਭਾਜੀ।
ਠੀਕ ਹੈ ਜੀ,
ਬਾਕੀ ਭਾਜੀ ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਚੋਣੀ।
ਠੀਕ ਹੈ।
ਹਾਂਜੀ,
ਬਾਕੀ ਥਣ ਬੜਾ ਪਿਆਰਾ ਵਾ, ਤੁਹਾਨੂੰ ਚੰਗੀ ਤਰ੍ਹਾਂ ਪਸਮਾ ਕੇ ਤੁਹਾਨੂੰ ਦਿਖਾਉਂਦੇ ਆ। ਆਹ ਥਣ ਦੇਖ ਸਕਦੇ ਇਹਦੇ ਲਾਗੇ ਦਾ।
ਪਿਸ਼ਾਬ ਕਰ
ਬਾਕੀ ਥਣ ਬੜਾ ਪਿਆਰਾ, ਲਾਜਵਾਬ ਹੈ ਜਿਹੜਾ ਇਹਦੇ ਕੋਲ।
ਬਦਵਾ
ਅਗਲੇ ਥਣਾਂ ਦਾ ਚਵਾ ਜਿਹੜਾ ਬਿਲਕੁਲ ਸਾਫ਼ ਆ, ਤੇ ਪਿਛਲੇ ਇੱਕ ਥਣ ਚੋਂ ਨਿੱਕੀ ਜਿਹੀ ਭੂਰ ਜੀ ਜਿਹੜੀ ਮਹਿਸੂਸ ਹੁੰਦੀ ਹੈ। ਬਾਕੀ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ। ਬਾਕੀ ਥਣ ਕਾਫੀ ਪਿਆਰਾ ਵਾ, ਹਾਂ ਦੇਖ ਸਕਦੇ ਜੀ। ਤੇ ਫਿਰ ਮੁੱਲ ਵੀ ਇਹਦਾ?
ਮੁੱਲ ਹਰੀ ਭਾਜੀ ਇਹ ਤਾਂ 40,000 ਕਰਦੇ ਜੋ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ?
ਹਾਂਜੀ, 36,000 ਦੀ ਦੇ ਦਾਂਗੇ ਭਾਜੀ।
36,000 ਦੀ ਦੇ ਦੋਗੇ।
ਹਾਂਜੀ ਭਾਜੀ, ਕਰ ਦਾਂਗੇ ਮਾਨਤਾਨ ਕਰ ਦਾਂਗੇ ਭਾਜੀ।
ਬਾਕੀ ਚਲੋ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਭਾਜੀ।
ਬਾਕੀ ਥਣ ਥੁਣ ਐ ਬੜਾ ਵਧੀਆ ਲੱਗਾ ਹੈ ਭਾਜੀ।
ਵੇਖੋ ਪਸਮ ਕੇ ਥਣ ਕਿੱਦਾਂ ਕੱਢਦੀ।
ਠੀਕ ਹੈ ਜੀ। ਤੇ ਹੁਣ ਜਿਹੜੀ ਇਹ ਵੀ ਸੂਈ ਸਵਾਈ ਹੈ, ਤੋਰੋ ਫਿਰ ਇਹਨਾਂ ਨੂੰ।
ਹਾਂਜੀ ਭਾਜੀ। ਦੂਜੇ ਨੰਬਰ ਤੇ
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਵੀ ਠੰਡੀ ਸੀ। ਇਹਨੂੰ ਬਾਹਰ ਭਾਜੀ 15 ਕੁ ਦਿਨ ਹੋਏ ਜੋ।
ਠੀਕ ਆ।
ਹਾਂਜੀ।
ਹਾਂਜੀ, ਆਹ ਬੱਚਾ ਜੇ।
ਨਸ਼ਾ ਜੇ ਤੇ ਮਗਰ
ਹੈਗੀ ਹੈ ਵੀ ਜਰਸੀ ਕ੍ਰੋਸ ਹੀ ਆ।
ਹਾਂਜੀ,
ਸਹੀ ਆ ਭਾਈ, ਠੰਡੀ ਸੀਲ ਜੋ ਬੈਡ, ਇਹਨੂੰ ਮੰਗੇ ਦੀ ਵੀ ਨੀ ਲੋੜ ਹੈਗੀ।
ਥਣ ਥਣ ਓਕੇ ਸਾਰੇ ਇਹਦੇ ਜੀ?
ਸਾਰੇ ਭਾਜੀ ਓਕੇ ਆ, ਬਰਾਬਰ ਥਣ ਹੋਣਗੇ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਮੌਕੇ ਤੇ?
ਦੁੱਧ ਭਾਜੀ ਇਹ ਕੰਡੇ ਵਾਲਾ 12 ਲੀਟਰ ਹੋਊਗਾ ਥੱਲੇ।
ਤਿਆਰ ਬਿਲਕੁਲ।
ਹਾਂਜੀ ਭਾਜੀ,
ਅੱਛਾ, ਜਿਹੜਾ ਦੋ ਟਾਈਮ ਚਵਾ ਦੋਗੇ।
ਚੋਲਵਾ ਦਾਂਗੇ। ਹਾਂਜੀ ਭਾਜੀ।
ਠੀਕ ਹੈ।
ਆ ਚਵਾ ਵਿਖਾ ਦਿੰਦੇ ਵੀਰ ਜੀ ਇਹਦਾ।
ਇਹਦਾ ਵੀ ਕਹਿੰਦੇ ਚਵਾ ਦਿਖਾ ਦਈਏ।
ਇਹਨੂੰ ਵੀ ਵੀਰ ਜੀ ਕੋਈ ਰੱਸੀ ਲਾਉਣੀ, ਏਦਾਂ ਬੱਚਾ ਛੱਡ ਦੇਣਾ।
ਠੀਕ ਆ।
ਹਾਂਜੀ
ਤੇ ਆ 19 21 ਥਣ ਉੱਚਾ ਨੀਵਾਂ ਨਹੀਂ ਰੱਖਦੀ ਜੇ?
ਵੈਸੇ ਭਾਜੀ ਥੋੜੀ ਬਾਈ ਉਦਾਂ ਬਰਾਬਰ ਥਣ ਸਾਰੇ।
ਅੱਛਾ, ਬਾਕੀ ਇਹ ਆ ਕਿ ਚਲੋ ਸੂਈ ਸਵਾਈ ਆ, ਆਪਣੀ ਕੋਈ ਚਵਾਈ ਕਰਕੇ ਖੜੇ।
ਹਾਂਜੀ, ਚੋਗਲੇ ਨਾਲ ਅਗਲਾ ਚੋਲੇ, ਪਿਛਲਾ ਪਿਛਲਾ ਚੋਲੇ।
ਤਸੱਲੀ ਕਰਕੇ ਭਾਜੀ ਖੜੇ ਆਪਣੀ ਕੋਈ।
ਹਾਂਜੀ ਹਾਂਜੀ,
ਹਾਂਜੀ ਭਾਜੀ।
ਦਿਖਾ ਦਿਓ ਚਵਾ ਫਿਰ ਇਹਦਾ।
ਹਾਂ ਵੀਰ ਜੀ, ਪੂਰੀ ਮੋਟੀ ਧਾਰ।
ਬਾਕੀ ਇਹਦਾ ਚਵਾ ਬਿਲਕੁਲ ਸਫਾਈ ਜਿਹਾ। ਠੀਕ ਹੈ ਜੀ। ਤੇ ਬਾਕੀ ਪਿੱਛੋਂ ਵੀ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ।
ਹਾਂ, ਆਹ ਵੇਖੋ ਵੀਰ ਜੀ, ਪਸਮ ਕੇ ਐ ਓਕੇ ਹੋ ਜਾਂਦੀ ਪੂਰੀ ਵਧੀਆ।
ਹਾਂਜੀ ਭਾਜੀ।
ਠੀਕ ਹੈ।
ਹਾਂਜੀ
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੋਲਾ ਵੀ ਭਾਜੀ ਭਾਵੇਂ ਇਹਦਾ 35 ਕਰਾ ਲਓ, ਇਹ ਪੂਰੇ 30,000 ਦੇ ਦਾਂਗੇ।
ਹਾਂਜੀ। ਅੱਛਾ, 30,000 ਦੀ ਦੇ ਦੋਗੇ।
ਹਾਂਜੀ ਭਾਜੀ, 1000 ਛੋਟ ਕਰ ਦਾਂਗੇ, ਦੇ ਦਾਂਗੇ ਭਾਜੀ, ਕਰ ਦਾਂਗੇ ਭਾਜੀ ਮਾਨ ਤਾਨ।
ਤੇ ਅੱਛਾ, 29 ਦੀ ਦੇ ਦੋਗੇ। ਬਾਕੀ ਮੌਕੇ ਤੇ ਛੋਟ ਛਾਟ ਥੋੜੀ ਬਾਤੀ। ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਜੀ।
ਇਹ ਭਾਈ ਜਰਸੀ ਜੋ ਵੈੜ, ਪਹਿਲਾ ਸੂਆ ਜੇ, ਵੱਡੇ ਕੱਦ ਕਾਠ ਦੀ।
ਅੱਛਾ, ਤੋਕੜੀ ਆ ਜਿਹੜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਇਹਦੇ ਕੋਲ
ਦੁੱਧ ਭਾਜੀ 6 ਕਿਲੋ ਹੋਊ ਥੱਲੇ।
ਹੈਗਾ ਜੀ? 6 ਕਿਲੋ ਦੁੱਧ।
ਹਾਂਜੀ ਹਾਂਜੀ ਭਾਜੀ, ਉਹਦਾ ਚੱਡੇ ਪੂਰੀ ਨਿਕਲਿਆ ਦੁੱਧ ਭਾਜੀ ਹੈਗਾ ਜੀ।
ਹਾਂਜੀ ਭਾਜੀ।
ਉਹ ਖਾਵਾ ਥੱਲੇ ਹਿਸਾਬ ਦਾ ਹੀ ਆ। ਬਾਕੀ ਤੁਸੀਂ ਚਲੋ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਕੋਈ ਥੋੜੇ ਦੁੱਧ ਵਾਲੀ ਆ, ਚਵਾਈ ਕਰਕੇ ਖੜਨਾ ਜਿਹੜਾ ਤੁਹਾਡਾ ਫਰਜ਼ ਆ।
ਜਰਸੀ ਬੈਠ ਜੀ ਵੀਰ ਜੀ।
ਬਾਕੀ ਚਿਹਰੇ ਚੁਹਰੇ ਦੀ ਸੋਹਣੀ ਆ ਜਿਹੜੀ, ਕੱਦ ਕਾਠ ਵੀ ਚੰਗਾ ਵਾ ਤਰ੍ਹਾਂ। ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਵਧੀਆ ਥਣ ਆ ਜਿਹੜਾ।
ਭਾਜੀ ਵੱਡੀ ਵੈੜ ਕਿਸੇ ਨੇ ਸਾਂਭੀ ਘੱਟ ਆ।
ਹਾਂਜੀ,
ਹਾਂਜੀ।
ਥਣ ਥੁਣ ਵਿਖਾ ਦਿਓ ਵੀਰ ਜੀ ਲਾਗੋਂ, ਐ ਬਹੁਤ ਵਧੀਆ ਲੱਗਾ।
ਥਣ ਥੁਣ ਬਾਕੀ ਚੰਗਾ ਵਾ।
ਹਾਂ, ਠੰਡੀ ਸੀਲ ਜੇ।
ਠੀਕ ਹੈ।
ਥੋੜਾ ਜਿਹਾ ਬਹਾਨਾ ਵੀਰ ਜੀ ਗਾਂਹ ਨੂੰ ਰੱਖਦੀ ਵੱਛੀ।
ਤੇ ਇਹਦਾ ਕਿੰਨਾ ਮੁੱਲ ਜੇ?
ਇਹ ਹਰੀ ਭਾਜੀ 12,000 ਦੀ ਦੇਵਾਂਗੇ।
12,000 ਦੀ।
ਹਾਂਜੀ ਭਾਜੀ, ਵੱਡੀ ਜਰਸੀ ਵੈੜ ਜੋ।
ਕੀ ਕਰਨਾ ਵਿੱਚ ਮਾਨਤਨ?
ਕਰ ਦਾਂਗੇ ਭਾਜੀ ਮੌਕੇ ਤੇ ਕੋਈ ਫੋਨ ਲਾਵੇ,
ਅੱਛਾ ਅੱਛਾ,
11 ਦੀ ਦੇ ਦਾਂਗੇ ਭਾਜੀ।
11 ਦੀ ਦੇ ਦਾਂਗੇ ਭਾਜੀ।
11,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਹੁਣ
ਇਹ ਕਾ ਸਾਹੀਵਾਲ ਗੱਭਣ ਆ ਗਈ ਜੀ।
ਸਾਹੀਵਾਲ ਤੇ ਭਾਜੀ ਗੱਬਣ, ਠੰਡੀ ਸੀਲ ਇਹ ਵੀ ਵੈੜ।
ਇਹ ਥੋੜੇ ਦਿਨ ਖੜੂਗੀ ਅਜੇ ਤੇ ਦੋ ਚਾਰ।
ਇਹ ਭਾਜੀ ਹਫਤਾ ਲੈ ਜੂ ਵੈੜ ਅਜੇ।
ਤੇ ਬਾਕੀ ਹੈਗੀ ਜਿਹੜੀ ਆ ਸਾਹੀਵਾਲ ਚ ਆ।
ਕੱਦ ਕਾਠ ਵੀ ਚੰਗਾ।
ਤੇ ਕੱਦ ਕਾਠ ਇਹਦਾ ਸਾਹੀਵਾਲ ਦੇ ਹਿਸਾਬ ਨਾਲ ਚੰਗਾ। ਅਜੇ ਹਵਾਨੇ ਚ ਢਿੱਲਾਂ ਢੁੱਲਾਂ ਕਾਫੀ ਆ।
ਅੱਜ ਲੈ ਆਓ ਜੀ। ਉਹ ਤਰ੍ਹਾਂ ਠੰਡੀ ਤੇਰੀ ਵੀਰ ਜੀ ਹੈ?
ਮੈਂ ਨਾ ਠੰਡੀ ਧੀਰੀ ਵੀਰ ਜੀ, ਅੱਜ ਹੀ ਲਿਆਂਦੀ ਅਸੀਂ, ਨੱਥ ਨੂੰ ਕੱਢੀ ਜੇ।
ਠੀਕ। ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ, ਬਹੁਤੇ ਵੱਡੇ ਨਹੀਂ ਆ।
ਇਹ ਵੀ ਹਰੀ ਭਾਜੀ ਹਫਤਾ ਲੈ ਜੂ ਵੈੜ ਅਜੇ।
ਠੀਕ ਆ।
ਹਾਂਜੀ, ਦੁੱਧ ਹੀ 15 ਕਿਲੋ ਖੁੱਲਾ ਚਵਾਊਗੀ।
ਅੱਛਾ, ਤੇ ਇਹਦਾ ਮੁੱਲ?
ਹਾਂਜੀ ਭਾਜੀ। ਮੁੱਲ ਹਰੀ ਭਾਜੀ ਇਹਦਾ ਭਾਵੇਂ 40 ਕਰਾ ਲਓ, ਪੂਰੇ 35,000 ਦੀ ਦੇ ਦਾਂਗੇ।
ਅੱਛਾ, 35,000 ਦੀ ਦੇ ਦੋਗੇ, ਛੋਟ ਛਾੜ ਮੌਕੇ ਤੇ ਕਰ ਦੋਗੇ ਹੁਣ?
ਹਾਂਜੀ ਭਾਜੀ, ਕਰ ਦਾਂਗੇ ਭਾਜੀ ਛੋਟ ਛਾੜ।
ਠੀਕ ਹੈ ਜੀ।
ਹਾਂਜੀ ਭਾਜੀ, ਇੱਕ ਹੁਣ ਮੱਝ ਆ ਗਈ ਭਾਜੀ, ਹੁਣੇ ਲਿਆਂਦੀ ਹਜੇ।
ਤੇ ਮੱਝ ਵੀ ਜਿਹੜਾ ਅਜੇ ਥੋੜਾ ਚਿਰ ਹੀ ਹੋਇਆ ਇਹਨੂੰ, ਅਜੇ ਤੇ ਨੱਥ ਨੁੱਥ ਵੀ ਨਹੀਂ ਕੱਢੀ, ਉਤਰਾ ਹੀ ਆ ਜੋ ਵੀ ਅਜੇ ਤੇ ਜੇ ਉਤਰਾ ਹੀ ਭੁੱਖੀ ਭੱਖੀ ਹੈ।
ਇਹ ਥੱਲੇ ਵੀਰ ਜੀ 5 ਕਿਲੋ ਦੁੱਧ ਹੈਗਾ ਦੋਵੇਂ ਵੇਲੇ।
ਬਾਕੀ ਇਹ ਆ ਕਿ ਸਾਂਭੀ ਘੱਟ ਆ, ਉਤਰਾ ਪਿੱਠ ਪੁੜੇ ਤੋਂ ਜਿਹੜੀ ਚੜਾਈ 'ਚ ਚੰਗੀ ਆ।
ਹਾਂਜੀ, ਕੱਦ ਭਾਜੀ ਚੰਗਾ ਜੇ ਮੈਂ ਦਾ।
ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਸਰੀਰ ਵੀ ਭਰ ਜੂਗੀ ਤੇ ਹੋ ਸਕਦਾ ਕੋਈ ਕਿਲੋ ਖੰਡ ਦਾ ਦੁੱਧ ਦਾ ਵੀ ਕੋਈ ਫਰਕ ਪਾ ਜੇ। ਬਾਕੀ ਨਾਥੀ ਕਿਸੇ ਵੀਰ ਨੇ ਕਾਫੀ ਮੋਟੀ ਪਾਈ ਹੈ ਇਹਨੂੰ।
ਇਹ ਹਰੀ ਭਾਜੀ ਸਾਂਭਣ ਵਾਲੀ ਜੋ ਮੱਝ।
ਠੀਕ ਹੈ।
ਨੱਥ ਤੇ ਵੀਰ ਜੀ ਸੰਢਿਆਂ ਵਾਲੀ ਪਾਈ ਮੱਝ ਨੇ।
ਹਾਂਜੀ ਹਾਂਜੀ, ਹੁਣੇ ਆਂਦੀ ਜੇ।
ਹਾਂਜੀ, ਬਸ ਆਉਣ ਲੱਗਾ ਸੀ, ਮੈਂ ਲਾਇਆ।
ਤੇ ਕਿੰਨਾ ਇਹਦੇ ਕੋਲ ਦੁੱਧ
ਦੁੱਧ ਹਰੀ ਭਾਜੀ ਪੱਕਾ 5 ਕਿਲੋ ਹੋਊਗਾ।
ਹੈਗਾ? ਪੱਕਾ ਦੁੱਧ 5 ਲੀਟਰ।
ਹਾਂਜੀ ਭਾਜੀ, ਕੋਈ ਦੋ ਟਾਈਮ ਆਪਣੀ ਚੋਏ ਖੜੇ।
ਠੀਕ ਹੈ।
ਬਾਕੀ ਕੱਦ ਕੁੱਦ ਚੰਗਾ ਜੇ ਵੀਰ ਜੀ।
ਹਾਂਜੀ ਹਾਂਜੀ
ਕੱਦ ਕਾਠ ਚੰਗਾ ਵਾ।
ਹਾਂਜੀ ਭਾਜੀ।
ਤੇ ਮੁੱਲ ਫਿਰ ਇਹਦਾ
ਮੁੱਲ ਹਰੀ ਭਾਜੀ ਇਹਦਾ ਜਾਇਜ਼ ਹੀ ਆ, ਮੁੱਲ ਇਹਦਾ 40,000 ਕਰਦੇ ਜੋ।
ਕਿੰਨਾ? ਅੱਛਾ
ਹਾਂਜੀ, 36,000 ਦੀ ਇਹ ਵੀ ਦੇ ਦਾਂਗੇ।
ਅੱਛਾ, 36,000 ਦੀ ਦੇ ਦੋਗੇ।
ਹਾਂਜੀ ਭਾਜੀ, ਬਿਲਕੁਲ ਜਾਇਜ਼ ਰੇਟ ਜੇ ਝੋਟੀ ਦਾ ਬਾਈ, ਕੱਦ ਕਾਠ ਵਾਲੀ ਜੋ।
ਠੀਕ ਹੈ, ਠੀਕ ਹੈ ਜੀ।
ਪੂਰੇ 35 ਦੀ ਭਾਜੀ ਦੇ ਦਾਂਗੇ।
ਹਾਂਜੀ
ਅੱਛਾ, 35,000 ਦੀ ਦੇ ਦੇਣੀ ਹੈ।
ਹਾਂਜੀ ਭਾਜੀ, ਆਪਣੀ ਆਣ ਕੇ ਵੀ ਤਸੱਲੀ ਕਰੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਭਾਜੀ ਆਪਣੀਆਂ ਸੂਈਆਂ ਸਵਾਈਆਂ ਵਾ, ਤਸੱਲੀ
ਬਸ ਬਸ।
ਚਵਾਈ ਕਰਕੇ ਆ ਨਾ, ਪਾਸ ਕਰਕੇ ਇੱਥੋਂ ਹੀ ਵੇਖ ਚਾਖ ਕੇ ਖੜੇ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਕਰਕੇ ਕਰੇ। ਹਾਂਜੀ ਭਾਜੀ। ਹਾਂਜੀ।
ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।